ਹਾਂਜੀ ਦੋਸਤੋ, ਆਜੋ ਇੱਕ ਵੀਡੀਓ ਦਿਖਾਈਏ। ਵੈਸੇ 21ਵੀਂ ਸਦੀ ਹੈ, ਯੁੱਗ ਵਿਗਿਆਨ ਦਾ, ਪਰ ਅੰਧ ਵਿਸ਼ਵਾਸ ਤੁਸੀਂ ਦੇਖੋਗੇ ਤੇ ਹੈਰਾਨ ਹੋ ਜਾਓਗੇ। ਪਖੰਡਵਾਦ ਇੰਨਾ ਹੱਲੇ ਵੀ ਚੱਲਦਾ ਪਿਆ। ਦੁਨੀਆ ਵੀ ਮੰਨ ਲਓ ਉਦਾਂ ਦੀ ਹੈ ਜਿਹੜੀ ਪਿੱਛੇ ਲੱਗ ਜਾਂਦੀ, ਪਰ ਖਾਸ ਕਰਕੇ ਪੜ੍ਹੇ ਲਿਖੇ ਯੁੱਗ ਦੇ ਵਿੱਚ ਪੜ੍ਹਿਆਂ ਲਿਖਿਆਂ ਵਾਲੀ ਗੱਲਾਂ ਕਰਨੀਆਂ ਚਾਹੀਦੀਆਂ, ਅੰਧ ਵਿਸ਼ਵਾਸ ਪਿੱਛੇ ਨਹੀਂ ਜਾਣਾ ਚਾਹੀਦਾ। ਆ ਵੀਡੀਓ ਦੇਖਿਓ, ਤੁਹਾਨੂੰ ਵੀਡੀਓ ਦਿਖਾਉਣਾ। ਦੇਖਿਓ, ਇਦਾਂ ਦੇ ਪਖੰਡੀਆਂ ਤੋਂ ਬਚਿਓ। ਤੁਸੀਂ ਆਪ ਦੱਸਿਓ ਵੀਡੀਓ ਦੇਖ ਕੇ ਕਿ ਯਾਰ, ਬਿਨਾਂ ਆਪਰੇਸ਼ਨ ਤੋਂ ਪੱਥਰੀ ਬਾਹਰ ਨਿਕਲ ਜੂ? ਬਿਨਾਂ ਕਿਸੇ ਦਵਾਈ ਖਾਧੀ ਤੋਂ, ਬਿਨਾਂ ਕਿਸੇ ਇੰਜੈਕਸ਼ਨ ਤੋਂ ਪੱਥਰੀਆਂ ਬਾਹਰ ਨਿਕਲ ਜਾਣਗੀਆਂ? ਆ ਵੀਡੀਓ ਦੇਖੋ ਪਹਿਲਾਂ, ਵੀਡੀਓ ਦੇਖ ਕੇ ਦੱਸਿਓ ਕਿ ਇਦਾਂ ਹੋ ਸਕਦਾ। ਵੀਡੀਓ ਦੇਖੋ ਧਿਆਨ ਨਾਲ, ਫਿਰ ਵਿੱਚ ਗੱਲਬਾਤ ਵੀ ਕਰਾਂਗੇ।
कहाँ दर्द है? अल्ट्रासाउंड कराया था?
हाँ,
करा अल्ट्रासाउंड?
करा था, करा था। यहाँ दर्द, यहाँ दर्द। हाँ, हाँ।
थोड़ा ऊपर करो इसको।
ओ, ये लो जी। ओ।
थोड़ा सा दर्द होगा और पथरी बाहर निकल जाएगी बगैर ऑपरेशन के। देखो।
हाँ, हाँ, हाँ।
ये है पथरी।
हाँ, हाँ। हाँ, यहाँ दर्द हो रहा है doctar साहब, यहाँ हो रहा है दर्द। यहाँ हो रहा है। ओहो, ओहो।
बस, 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 थोड़ा सा रुक जाओ।
हाँ, बस ये है दर्द, यहाँ है दर्द।
सरक नहीं रही है, अभी सरक नहीं इसको।
ओहो। हाँ। हाँ। ओह। ओह।
बस, बस, बस। देखो,
इसको लगाओ। ओहो, ओहो, दर्द बहुत हो रहा है doctar साहब।
अरे, मेरे बताओ ना, ऑपरेशन कराओगे और एक महीने तक खाट में लेटे रहोगे, पेशाब की नली लगेगी।
दर्द है।
हाँ?
हाँ, ये तो है।
तो फिर?
ओहो। ओ। हाँ, हाँ।
ले।
ये। हाँ। ओ।
ये क्या है? हाँ।
देख।
हाँ, अब चैन सा आया कुछ।
हुआ चैन?
हाँ, चैन सा है तो। इस तरह जैसे कुछ है ही नहीं पेट में।
अब चावल, पालक वगैरह मत खाना।
हाँ, ठीक है जी। ठीक है जी।
पत्तेदार सब्जी मत खाना, मूली मत खाना।
हाँ।
ठीक है?
ठीक है जी।
अल्ट्रासाउंड करा लेना।
हाँ।
पथरी पा जाए तो 10,000 रुपए इनाम।
हाँ। हाँ।
ठीक है?
ठीक है जी।
ਦੋਸਤੋ, ਦੇਖੀ ਤੁਸੀਂ ਵੀਡੀਓ? ਇਹ ਕੀ ਇਹ ਸੱਚ ਹੋ ਸਕਦਾ ਯਾਰ? ਇਹ ਪਖੰਡਵਾਦ ਹੈ। 21ਵੀਂ ਸਦੀ ਚੱਲਦੀ ਪਈ ਆ, ਯੁੱਗ ਵਿਗਿਆਨ ਦਾ। ਇਹ ਲੋਕ ਪਤਾ ਨਹੀਂ ਕਿੱਥੇ ਬੈਠ ਕੇ, ਕਿਹੜੇ ਕਾਨੂੰਨ ਇਹਨਾਂ ਨੂੰ ਅਥਾਰਟੀਆਂ ਦਿੰਦਾ ਇਦਾਂ ਦੀਆਂ ਕਿ ਇਦਾਂ ਦੇ ਪਖੰਡਵਾਦ ਦੇ ਨਾਲ ਤੁਸੀਂ ਲੋਕਾਂ ਨੂੰ ਠੀਕ ਕਰ ਦਿਓ। ਹੁਣ ਇਹ ਬੰਦੇ ਦੀ ਜਿਹਦੀ ਪੱਥਰੀਆਂ ਕਹਿੰਦਾ ਕੱਢਤੀਆਂ ਜੀ, ਲਓ ਜੀ, ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਉਹ ਬੰਦੇ ਨੇ ਵਿਚਾਰਾ ਭਾਵੇਂ ਮਾਰਿਆ ਜਾਵੇ, ਉਹਨੇ ਸੋਚਣਾ ਮੇਰੀਆਂ ਪੱਥਰੀਆਂ ਨਿਕਲ ਗਈਆਂ। ਉੱਤੋਂ ਇਨਾਮ ਹੈ ਜੀ, 10,000 ਰੁਪਇਆ ਇਨਾਮ ਦੇਵਾਂਗੇ ਕਹਿੰਦੇ ਆ। ਕਮਾਲ ਹੈ ਨਾ ਦੁਨੀਆ ਦਾ। ਕਹਿੰਦੇ ਜੀ ਭਾਰਤ ਕਹਿੰਦਾ ਦੁਨੀਆ ਦਾ ਵਿਸ਼ਵ ਗੁਰੂ ਬਣਦਾ ਜਾ ਰਿਹਾ। ਵਿਸ਼ਵ ਗੁਰੂ ਇਦਾਂ ਬਣ ਹੁੰਦਾ? ਦੁਨੀਆ ਚੰਦ ਤੇ ਪਹੁੰਚ ਗਈ ਆ, ਰੋਬੋਟਿਕ ਆ ਗਏ ਆ, ਕਿੰਨੀਆਂ ਉਪਲਬਧੀਆਂ ਕਰ ਲਈਆਂ ਇਨਸਾਨ ਨੇ, ਕਿੱਥੇ ਤੱਕ ਦੁਨੀਆ ਪਹੁੰਚ ਗਈ ਆ। 17ਵੀਂ 18ਵੀਂ ਸਦੀ 'ਚ ਜਹਾਜ਼ ਬਣਾ ਲਿਆ ਇਸ ਇਨਸਾਨ ਨੇ ਤੇ ਇਹ ਲੋਕ ਹੱਲੇ ਵੀ ਪਖੰਡਵਾਦ ਦੇ ਵਿੱਚ ਚੱਲਦੇ ਆ। ਸੋ ਤੁਸੀਂ ਜ਼ਰੂਰ ਆਪਣੀ ਰਾਏ ਦਿਓ ਕਮੈਂਟ ਕਰਕੇ ਕਿ ਅਜਿਹੇ ਲੋਕਾਂ ਦਾ ਕੀ ਹੋਣਾ ਚਾਹੀਦਾ। ਪਰ ਤੁਸੀਂ ਮੇਨ ਬਚ ਕੇ ਰਹੋ, ਪਖੰਡਵਾਦ ਤੋਂ ਬਚੋ, ਅੰਧ ਵਿਸ਼ਵਾਸ ਤੋਂ ਬਚੋ। ਐਦਾਂ ਯਾਰ ਕੁਝ ਨਹੀਂ ਹੁੰਦਾ। ਜੇ ਐਦਾਂ ਹੁੰਦਾ ਹੋਵੇ ਤਾਂ doctar ਤਾਂ ਵਿਚਾਰੇ ਖਤਮ ਹੋ ਜਾਣ। ਆਯੁਰਵੈਦਿਕ ਆ, ਹੋਮੋਪੈਥੀ ਆ, ਹੋਰ ਮਤਲਬ ਮੈਡੀਸਨ, ਇੰਨੇ ਵੱਡੇ ਵੱਡੇ ਹਸਪੀਟਲ ਬਣੇ ਹੋਏ ਆ, ਇੰਗਲਿਸ਼ ਮੈਡੀਸਨ ਚੱਲਦੀਆਂ ਪਈਆਂ, ਟੌਪ ਕਲਾਸ doctar ਪੜ੍ਹ ਪੜ੍ਹ ਅਮਰੀਕਾ, ਕੈਨੇਡਾ ਤੋਂ, ਹੋਰ ਦੇਸ਼ਾਂ ਤੋਂ ਪੜ੍ਹਾਈਆਂ ਕਰ ਕਰਕੇ ਆਉਂਦੇ ਆ। ਆਪਣੇ ਇੰਡੀਆ ਦੇ ਵਿੱਚ ਹੀ ਵੱਡੇ ਤੋਂ ਵੱਡੇ doctar ਆ। ਇਹ ਲੋਕ ਬਿਨਾਂ ਆਪਰੇਸ਼ਨ ਤੋਂ ਯਾਰ ਕਿਹੜੇ ਤਰੀਕੇ ਨਾਲ ਪੱਥਰੀਆਂ ਕੱਢੀ ਜਾਂਦੇ, ਮੈਨੂੰ ਕੋਈ ਆਪ ਨਹੀਂ ਸਮਝ ਆਉਂਦੀ। ਬਥੇਰੇ ਯਾਰ ਇਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੀਦਾ, ਪਸ਼ੂ ਡੰਗਰ ਬਹੁਤ ਬਿਮਾਰ ਆ ਯਾਰ, ਉਹਨਾਂ ਦਾ ਇਲਾਜ ਕਰ ਦਿਆ ਕਰੋ। ਪਰ ਉਹਨਾਂ ਦਾ ਇਲਾਜ ਵੀ ਦਵਾਈਆਂ ਨਾਲ ਹੋਣਾ। ਮੈਂ ਤੁਹਾਨੂੰ ਦੱਸਦਾ, ਮੇਰੇ ਆਪਦੇ ਡੌਗ ਬਿਮਾਰ ਹੋ ਗਏ, ਪਾਲਵੋ, ਉਹਨਾਂ ਨੂੰ ਪ੍ਰੋਬਲਮ ਹੋ ਗਈ। ਇੱਕ 10 ਦਿਨ ਉਹਨਾਂ ਨੂੰ ਇੰਜੈਕਸ਼ਨ ਲੱਗਦੇ ਰਹੇ, ਐਵਰੀ ਡੇ ਡ੍ਰਿਪ ਲੱਗਦੀ ਸਵੇਰੇ ਸ਼ਾਮ, ਮਤਲਬ ਬਿਨਾਂ ਦਵਾਈ ਦੇ ਤਾਂ ਉਹ ਠੀਕ ਨਹੀਂ ਹੋਏ ਕੁੱਤੇ। ਇਹ ਅੰਧ ਵਿਸ਼ਵਾਸੀ ਭਾਈ ਬੰਦੇ, ਇਹ ਪਤਾ ਨਹੀਂ ਹੁਣ ਇਹਨਾਂ ਨੂੰ ਬਾਬੇ ਕਹੀਏ ਜਾਂ ਇਹਨਾਂ ਨੂੰ doctar ਕਹੀਏ, ਸਮਝ ਨਹੀਂ ਆਉਂਦੀ। ਅਸਲ 'ਚ ਕੁਛ ਵੀ ਨਹੀਂ ਹੈ, ਫਿੱਟੇ ਮੂੰਹ ਹੀ ਆ। ਸੋ ਤੁਸੀਂ ਲੋਕ ਵੀਡੀਓ ਨੂੰ ਸ਼ੇਅਰ ਕਰਿਓ, ਬਚੋ ਇਹਨਾਂ ਲੋਕਾਂ ਤੋਂ, ਨਾ ਅੰਧ ਵਿਸ਼ਵਾਸ ਦੇ ਪਿੱਛੇ ਪਾਓ, ਸਮਝਾਇਆ ਕਰੋ। ਜਿਹੜੇ ਵਿਚਾਰੇ ਸਾਡੇ ਬਜ਼ੁਰਗ ਆ ਨਾ, ਵਡੇਰੇ ਸਾਡੇ ਤੋਂ ਵੱਡੀ ਉਮਰ ਦੇ ਆ, ਘੱਟ ਪੜ੍ਹੇ ਲਿਖੇ, ਉਹ ਇਹਨਾਂ ਲੋਕਾਂ ਦੇ ਮਗਰ ਇਹਨਾਂ ਦੇ ਝਾਂਸੇ 'ਚ ਆ ਜਾਂਦੇ ਆ, ਤੇ ਬਚੋ ਇਹਨਾਂ ਤੋਂ। ਉਹਨਾਂ ਨੂੰ ਸਮਝਾਇਆ ਕਰੋ ਕਿ ਇਦਾਂ ਕੁਛ ਨਹੀਂ ਹੁੰਦਾ। ਸਾਹਮਣੇ ਇਹਨਾਂ ਦੇ ਪੱਥਰ ਰੱਖ ਦਿਓ, ਚੱਕ ਕੇ ਉਹਨੂੰ ਕਿ ਉਹ ਪੱਥਰ ਨੂੰ 2 ਇੰਚ ਹੀ ਹਿਲਾ ਕੇ ਦਿਖਾ ਦੇ, 2 ਇੰਚ ਛੱਡੋ, ਇੱਕ ਦੋ ਸੂਤਰ ਹੀ ਹਿਲਾ ਕੇ ਦਿਖਾ ਦੇ ਆਪਦੀ ਸ਼ਕਤੀ ਨਾਲ, ਆਪਦੇ ਜਾਦੂ ਨਾਲ। ਜੇ ਪੱਥਰ ਹਿੱਲ ਜਾਵੇ ਤਾਂ ਢਿੱਡ ਚੋਂ, ਪਿੱਤੇ ਚੋਂ ਜਾਂ ਕਿਡਨੀ ਚੋਂ ਪੱਥਰੀਆਂ ਬਾਹਰ ਆਉਣੀਆਂ ਤਾਂ ਬਹੁਤ ਦੂਰ ਦੀ ਗੱਲ ਹੈ।
ਵੀਡੀਓ ਤਾਂ ਕਮਾਲ ਕੀਤਾ ਪਿਆ। ਸੋ ਬਚ ਕੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕੀ ਇਦਾਂ ਦੇ ਪਖੰਡਵਾਦ ਤੋਂ ਬਚਣ, ਇਦਾਂ ਦੇ ਧੋਖਿਆਂ ਤੋਂ ਬਚਣ, ਇਹਨਾਂ ਲੋਕਾਂ ਤੋਂ ਦੂਰ ਰਹਿਣ, ਲੋਕੀ ਜਾਗਰੂਕ ਹੋਣ। ਠੀਕ ਹੈ, ਮਜਬੂਰੀ ਹੁੰਦੀ ਬੰਦੇ ਦੀ, ਜਦੋਂ ਕੋਈ ਬਿਮਾਰੀ ਰੋਗ ਲੱਗਿਆ ਹੁੰਦਾ ਨਾ, ਉਹ ਬੰਦਾ ਤੜਫਦਾ, ਉਹ ਕਹਿੰਦਾ ਮੈਨੂੰ ਆਰਾਮ ਆ ਜਾਏ ਕਿਤੋਂ, ਮੈਨੂੰ ਕੋਈ ਚੰਗਾ doctar ਮਿਲ ਜਾਏ। ਉਹਨੂੰ ਜਿੱਥੇ ਕੋਈ ਦੱਸ ਪਾਉਂਦਾ ਉੱਥੇ ਉਹ ਪਹੁੰਚ ਜਾਂਦਾ। ਪਰ ਇਦਾਂ ਦੇ ਪਖੰਡਵਾਦ ਤੋਂ, ਇਦਾਂ ਦੇ ਪਖੰਡੀਆਂ ਤੋਂ ਬਚ ਕੇ ਰਿਹਾ ਕਰੋ, ਨਾ ਜਾਇਆ ਕਰੋ, ਕੋਈ ਹੋਰ ਚੰਦ ਚਾੜ੍ਹ ਦੇਣਗੇ। ਇਹ ਤਾਂ ਸਿੱਧੀਆਂ ਸੁਧੀਆਂ ਗਲਤੀਆਂ ਹੀ ਕਰਦੇ ਫਿਰਦੇ ਆ। ਸੋ ਬਚੋ, ਨਾ ਜਾਇਆ ਕਰੋ। ਤੁਸੀਂ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਇਦਾਂ ਦੇ ਲੋਕਾਂ ਤੋਂ ਬਚ ਕੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।